Brampton ਦੇ ਮੇਅਰ Patrick Brown ਦੇ ਅੱਜ ਪਾਰਲੀਮੈਂਟ ਕਮੇਟੀ ਅੱਗੇ ਪੇਸ਼ ਹੋਣ ਦੀ ਖਬਰ ਵੀ ਆ ਰਹੀ ਹੈ। ਸੋ ਇਹ ਪੂਰੀ ਖਬਰ ਦੀ ਜਾਣਕਾਰੀ ਵੀ ਅਸੀਂ ਤੁਹਾਡੇ ਤੋਂ ਜ਼ਰੂਰ ਲੈਣੀ ਚਾਹਾਂਗੇ ਜੀ।
ਪਰਮਿੰਦਰ ਜੀ, ਐਕਚੁਅਲੀ ਆਪਾਂ ਇਸ ਖਬਰ ਤੇ ਇੱਕ ਪਹਿਲਾ ਸੈਗਮੈਂਟ ਕੀਤਾ, ਉਹਦੇ ਉੱਪਰ ਜਿਹੜੀ ਨਵੀਂ ਡਿਵੈਲਪਮੈਂਟ ਆਈ ਆ ਉਹ ਆਪਣੇ ਸਰੋਤਿਆਂ ਨਾਲ ਸਾਂਝੀ ਕਰਨਾ ਚਾਹੁੰਦੇ ਆ ਕਿ ਪਹਿਲਾਂ ਇਹ ਲੰਮੇ ਸਮੇਂ ਤੋਂ ਗੱਲਬਾਤ ਚੱਲ ਰਹੀ ਸੀ, ਜਿਹੜੀ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਚੋਣ ਸੀਗੀ ਵੀਹ ਸੌ ਬਾਈ ਦੇ ਵਿੱਚ ਹੋਈ, ਉਹਦੇ ਵਿੱਚ ਕੁਝ ਹੱਦ ਤੱਕ ਜਿਹੜੀ ਆ ਵਿਦੇਸ਼ੀ ਦਖਲਅੰਦਾਜ਼ੀ ਆ ਉਹ ਹੋਈ ਆ।
ਜੀ।
ਇਹਦੇ ਵਿੱਚ ਭਾਰਤ ਦਾ ਨਾਂ ਵੀ ਜਿਹੜਾ ਸਾਹਮਣੇ ਆ ਰਿਹਾ ਸੀਗਾ। ਜਿਹੜੀ Committee of Public Safety and National Security ਹੈਗੀ ਆ, ਉਹਨਾਂ ਬਕਾਇਦਾ ਜਿਹੜਾ Brampton ਦੇ ਮੇਅਰ ਆ, ਜਿਹੜੇ ਕਿ ਉਸ ਸਮੇਂ ਦੇ ਉੱਪਰ ਲੀਡਰਸ਼ਿਪ ਦੀ ਚੋਣ ਦੇ ਕੈਂਡੀਡੇਟ ਸੀਗੇ ਪ੍ਰਮੁੱਖ ਪੀਅਰ ਪੋਲੀਵਰ ਉਹਨਾਂ ਦੇ ਸਾਹਮਣੇ, ਉਹਨਾਂ ਨੂੰ ਸਮਨ ਕੀਤਾ ਗਿਆ ਸੀਗਾ ਕਿ ਤੁਸੀਂ ਆ ਕੇ ਇਹ ਗੱਲ ਦੱਸੋ ਕਿ ਕੀ ਵਾਕਈ ਤੁਹਾਡੀ ਕੰਪੇਨ ਨੂੰ ਜਿਹੜਾ ਸੀਗਾ ਬਾਹਰਲੀਆਂ ਜਿਹੜੀਆਂ ਤਾਕਤਾਂ ਹੈਗੀਆਂ, ਵਿਦੇਸ਼ੀ ਤਾਕਤਾਂ ਜਾਂ ਉਹਨਾਂ ਦੇ ਕੁਝ ਏਜੰਟਸ ਹੈਗੇ ਆ, ਕੀ ਉਹਨਾਂ ਵੱਲੋਂ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਲੇਕਿਨ ਕੁਝ ਦਿਨ ਪਹਿਲਾਂ ਜਿਹੜੇ Brampton ਦੇ ਮੇਅਰ ਆ, ਉਹਨਾਂ ਨੇ ਆਪਣੇ ਐਕਸ ਤੇ ਟਵੀਟ ਕਰਦਿਆਂ ਹੋਏ ਗੱਲ ਕਹੀ ਸੀ ਕਿ ਮੇਰੇ ਕੋਲ ਕੋਈ ਇਦਾਂ ਦੀ ਐਡੀਸ਼ਨਲ ਜਾਣਕਾਰੀ ਨਹੀਂ ਜਿਹਦੇ ਬਿਹਾਫ ਤੇ ਮੈਂ ਕਹਿ ਸਕਾਂ ਕਿ ਕੋਈ ਵੀ ਜਿਹੜੀ ਮੇਰੀ ਕੰਪੇਨ ਨੂੰ ਪ੍ਰਭਾਵਿਤ ਕਰਨ ਦਾ ਯਤਨ ਕੀਤਾ ਗਿਆ ਸੀ। ਹਾਲਾਂਕਿ ਜਿਹੜੇ Brampton ਦੇ ਮੇਅਰ Patrick Brown ਨੇ, ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਮੇਰੇ ਲਈ ਜਿਹੜਾ ਵਿਦੇਸ਼ੀ ਦਖਲਅੰਦਾਜ਼ੀ ਦਾ ਮਾਮਲਾ ਸਾਡੇ ਦੇਸ਼ ਦੇ ਵਿੱਚ ਬੜਾ ਅਹਿਮ ਹੈਗਾ ਆ, ਪਰ ਮੇਰੇ ਕੋਲ ਇਹਦੇ ਵਾਸਤੇ ਕੋਈ ਵੀ ਕਹਿਣ ਵਾਸਤੇ ਕੁਝ ਨਹੀਂ, ਤੇ ਉਹਨਾਂ ਨੇ ਡਿਨਾਈ ਕਰ ਦਿੱਤਾ ਸੀ। ਲੇਕਿਨ ਲਗਾਤਾਰ ਸਮਾਂ ਆਉਣ ਤੋਂ ਬਾਅਦ ਹੁਣ ਜਿਹੜਾ ਜਿਹੜੇ Patrick Brown ਨੇ, ਉਹਨਾਂ ਦੇ ਆਫਿਸ ਵੱਲੋਂ ਕਨਫਰਮ ਕਰ ਦਿੱਤਾ ਗਿਆ ਕਿ ਉਹ ਹੁਣ ਥਰਸਡੇ ਨੂੰ ਪੰਜ ਦਸੰਬਰ ਨੂੰ, ਭਾਵੇਂ ਕਿ ਅੱਜ ਪੰਜ ਦਸੰਬਰ ਹੈ, ਤਾਂ ਅੱਜ ਸਾਢੇ ਤਿੰਨ ਤੋਂ ਲੈ ਕੇ ਸਾਢੇ ਪੰਜ ਵਜੇ ਦਰਮਿਆਨ ਉਹ ਕਮੇਟੀ ਦੇ ਸਾਹਮਣੇ ਪੇਸ਼ ਹੋ ਰਹੇ ਆ।
ਜੀ।
ਆਪਣਾ ਪੱਖ ਇਹਦੇ ਵਿੱਚ ਰੱਖਣਗੇ ਕਿ ਉਹ ਕੀ ਕਹਿਣਾ ਚਾਹੁੰਦੇ ਆ, ਇਹ ਤਾਂ ਹੁਣ ਅੱਜ ਪਤਾ ਲੱਗ ਚੱਲੂਗਾ। ਇਹਦੇ ਨਾਲ ਹੀ ਆਪਾਂ ਇਹ ਵੀ ਗੱਲ ਦੱਸ ਦਿੰਦੇ ਆ ਕਿ ਜਿਹੜੇ ਕਮੇਟੀ ਦੇ ਸਾਹਮਣੇ ਇੱਕ ਮੀਟਿੰਗ ਹੋਈ ਸੀ ਜਿਹਦੇ ਪਬਲਿਕ ਕਮੇਟੀ ਦੀ, ਉਹਦੇ ਵਿੱਚ ਜਿਹੜੇ ਅਕਵਿੰਦਰ ਸਿੰਘ ਹੀਰ ਹੈਗੇ ਆ ਲਿਬਰਲ ਪਾਰਟੀ ਦੇ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੇ Patrick Brown ਨੇ ਉਹ ਲਗਾਤਾਰ ਜਿਹੜਾ ਉਹਨਾਂ ਨੂੰ ਸਮਨ ਕੀਤਾ ਜਾ ਰਿਹਾ ਉਹਨੂੰ ਡਿਨਾਈ ਕਰਦੇ ਆ ਰਹੇ ਸੀ ਤੇ ਉਹਨਾਂ ਨੂੰ ਟੈਸਟੀਫਾਈ ਕਰਨਾ ਚਾਹੀਦਾ ਸੀਗਾ। ਸੋ ਮੁੱਖ ਰੂਪ ਦੇ ਵਿੱਚ ਮੈਨੂੰ ਲੱਗਦਾ ਕਿ ਹੁਣ ਅੱਜ ਉਹ ਆਪਣਾ ਪੱਖ ਰੱਖਣਗੇ।
ਜੀ।
ਕੀ ਪੱਖ ਰੱਖਦੇ ਆ ਇਹ ਆਪਣੇ ਸਰੋਤਿਆਂ ਨਾਲ ਬਾਅਦ ਸਾਂਝਾ ਕਰਾਂਗੇ ਜੀ। ਜੀ।
ਜੀ।